ਨਾਨਕ ਦੇਵ ਜੀ ਦੇ 556ਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਆਪ ਸਭ ਨੂੰ ਇੱਕ ਨਿਮਾਣੀ ਜਿਹੀ ਬੇਨਤੀ ਹੈ, ਸਾਡੇ ਚੈਨਲ ਤੇ 17,729 ਸਬਸਕ੍ਰਾਈਬਰ ਦੇਖ ਸਕਦੇ ਹੋ ਤੁਸੀਂ ਹੋ ਚੁੱਕੇ ਨੇ, ਇਹ ਲਾਈਵ ਨੇਗੇ, ਠੀਕ ਹੈ ਜੀ। ਤੇ ਜਦੋਂ ਹੀ 18,000 ਸਬਸਕ੍ਰਾਈਬਰ ਪੂਰੇ ਹੁੰਦੇ ਹਨ, ਜਿਨ੍ਹਾਂ ਨੇ ਆਲਰੇਡੀ ਚੈਨਲ ਸਬਸਕ੍ਰਾਈਬ ਕਰ ਰੱਖਿਆ, ਠੀਕ ਹੈ, ਜਿਹੜੇ ਨਵੇਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਅਤੇ ਲਾਈਵ ਜਦੋਂ ਵੀਡੀਓ ਖਤਮ ਹੁੰਦੀ ਹੈ, ਲਾਈਵ ਖਤਮ ਹੋਣ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਨਾਂ ਤੇ ਜ਼ਿਲ੍ਹੇ ਦਾ ਨਾਂ ਜ਼ਰੂਰ ਛੱਡ ਕੇ ਜਾਣਾ, ਤਾਂ ਕਿ 18,000 ਸਬਸਕ੍ਰਾਈਬਰ ਜਦੋਂ ਕੰਪਲੀਟ ਹੋਣ, ਤੁਹਾਡੇ ਨਾਂ ਦੀ ਜਿਹੜੀ ਪਰਚੀ ਹੈ ਇੱਕ ਬਾਲ ਦੇ ਵਿੱਚ ਪਾਈ ਜਾਵੇ। ਕੰਚ ਦਾ ਬਾਲ ਰਹੇਗਾ। ਜਿੰਨੇ ਜਣਿਆਂ ਦੇ ਕਮੈਂਟ ਆਣਗੇ, ਉਹਨਾਂ ਸਾਰਿਆਂ ਦੇ ਕਮੈਂਟਸ ਦੇ ਨਾਮ ਦੀਆਂ ਪਰਚੀਆਂ ਬਾਲ ਦੇ ਵਿੱਚ ਪਾਈਆਂ ਜਾਣਗੀਆਂ। ਉਹਨਾਂ ਪਰਚੀਆਂ 'ਚੋਂ ਕੁਝ ਨਾਮ ਹੈ ਜਿਹੜੇ ਉਹ ਚੂਜ਼ ਕਰਕੇ, ਪਿਕ ਕਰਕੇ ਪਰਚੀ ਕੱਢਾਂਗੇ ਤੇ ਦੇਖਦੇ ਹਾਂ ਕਿਸ ਦਾ ਨਾਮ ਆਉਂਦਾ 18,000 ਸਬਸਕ੍ਰਾਈਬਰ ਕੰਪਲੀਟ ਹੋਣ ਤੇ। ਸਾਰਿਆਂ ਦਾ ਫੇਰ ਧੰਨਵਾਦ ਜੀ, ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਮਿਲਦੇ ਹਾਂ ਜਲਦੀ ਲਾਈਵ ਸੈਸ਼ਨ 'ਚ। ਵੀਡੀਓ ਖਤਮ ਹੋਣ ਤੋਂ ਬਾਅਦ ਕਮੈਂਟ ਸੈਕਸ਼ਨ 'ਚ ਆਪਦਾ ਨਾਂ ਤੇ ਜ਼ਿਲ੍ਹੇ ਦਾ ਨਾਂ ਛੱਡ ਕੇ ਜਾਣਾ ਜੀ, ਉਹ ਨਾਂ ਦੀ ਪਰਚੀ ਲਾਈਵ ਕੱਢਾਂਗੇ ਜੀ 18,000 ਸਬਸਕ੍ਰਾਈਬਰ ਪੂਰੇ ਹੋਣ ਤੇ। ਚਲੋ ਹੁਣ ਸ਼ਾਰਟ ਬਣਾ ਲਓ, ਇੱਕ ਸ਼ਾਰਟ ਵੀ ਬਣਾ ਲਓ।